ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਆ ਕਾਟਨ ਦੇ ਸੂਟਸ ਨੇ ਜੀ, ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਇੱਕ ਫੈਬਰਿਕ ਰਹਿਣ ਵਾਲਾ, ਫਰੋਕ ਸਟਾਈਲ ਬਣੇ ਹੋਏ ਹੈ। ਤੁਸੀਂ ਇਹਦੀ ਲੌਂਗ ਡਰੈਸ ਬਣਾ ਸਕਦੇ ਹੋ, ਪਲਾਜ਼ੋ ਸੂਟ ਬਣਾ ਸਕਦੇ ਹੋ, ਸਿੰਪਲ ਸੂਟ, ਸਲਵਾਰ ਸੂਟ ਵੀ ਬਣਾ ਸਕਦੇ ਹੋ। ਨੈਕਸਟ ਹੈਗੇ ਬਹੁਤ ਹੀ ਸੋਹਣੇ ਨਿਊ ਫੈਬਰਿਕ ਹੈ ਜੀ, ਜਿਹੜਾ ਆਪਣਾ ਚੱਲ ਰਿਹਾ ਹੈਗਾ, ਟੈਬੀ ਜੋਰਜਟ। ਬਹੁਤ ਹੀ ਵਧੀਆ ਫੈਬਰਿਕ ਰਹਿਣ ਵਾਲਾ ਹੈ ਇਹ, ਬਹੁਤ ਹੀ ਅੱਛਾ ਫੈਬਰਿਕ ਹੈ। ਇਸ ਦੇ ਤੁਸੀਂ ਦੇਖ ਸਕਦੇ ਹੋ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਨੇ। ਕਲਰਸ ਇਸ ਵਿੱਚ ਤੁਹਾਨੂੰ ਕਾਫੀ ਮਿਲ ਜਾਣਗੇ, ਬਹੁਤ ਹੀ ਸੋਹਣੇ ਪ੍ਰਿੰਟ, ਬਹੁਤ ਹੀ ਵਧੀਆ ਫੈਬਰਿਕ ਹੈ ਜੀ। ਫੁੱਲ ਪਾਰਟੀ ਵੇਅਰ ਕਲੈਕਸ਼ਨ ਵੀ ਆਪਾਂ ਇਹਨਾਂ ਨੂੰ ਬੋਲ ਸਕਦੇ ਹਾਂ। ਤੁਸੀਂ ਇਸ ਦੇ ਉੱਪਰ ਵਰਕ ਕਰਵਾ ਸਕਦੇ ਹੋ, ਸਕੈਲਪਿੰਗ ਕਰਵਾ ਸਕਦੇ ਹੈਗੇ ਹੋ, ਇਸ ਤੇ ਲੇਸਿਸ ਲਗਵਾ ਕੇ ਇਸ ਨੂੰ ਵਧੀਆ ਤਰੀਕੇ ਨਾਲ ਕਸਟਮਾਈਜ਼ ਕਰਵਾ ਸਕਦੇ ਹੋ। ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਨੇ ਜੀ ਇਹਨਾਂ ਦੇ, ਬਹੁਤ ਜ਼ਿਆਦਾ ਸੋਹਣੇ। ਲਿਮਟਿਡ ਜਿਹਾ ਸਟਾਕ ਆ, ਜਦ ਹੀ ਇਹ ਪ੍ਰਿੰਟ ਆਉਂਦੇ ਨੇ ਨਾਲ ਦੀ ਨਾਲ ਹੀ ਸੇਲ ਹੋ ਜਾਂਦੇ ਨੇ। ਬਹੁਤ ਹੀ ਸੋਹਣੇ ਪ੍ਰਿੰਟ ਨੇ, ਡਿਜੀਟਲ ਪ੍ਰਿੰਟ ਰਹਿਣ ਵਾਲਾ, ਆਲ ਓਵਰ ਸੂਟ ਹੈਗਾ ਜੀ ਇਹ, ਪੰਜ ਮੀਟਰ ਆਲ ਓਵਰ ਅਗਰ ਛੋਟੇ ਪਣੇ ਦਾ, ਅਗਰ ਵੱਡੇ ਪਣੇ ਦਾ ਹੋਇਆ ਤਾਂ ਇਹ ਸਾਢੇ ਤਿੰਨ ਮੀਟਰ ਹੋਏਗਾ। ਬਹੁਤ ਹੀ ਸੋਹਣੇ ਕਲਰ ਆਪਸ਼ਨਸ, ਬਿਲਕੁਲ ਨਿਊ ਲੇਟੈਸਟ ਕਲੈਕਸ਼ਨ ਹੈਗੀ ਹੈ ਜੀ। ਇਸ ਵਿੱਚ ਇੱਕ ਨੈਕਸਟ ਸ਼ੇਡ ਹੈਗਾ ਪਿੰਕ ਸ਼ੇਡ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ। ਬਹੁਤ ਹੀ ਨਾਈਸ ਫਾਈਨ ਕੁਆਲਿਟੀ ਦਾ ਫੈਬਰਿਕ ਰਹਿਣ ਵਾਲਾ ਹੈ, ਸੌਫਟ ਜਿਹਾ ਫੈਬਰਿਕ ਹੈਗਾ। ਤੁਸੀਂ ਇਸ ਫੈਬਰਿਕ ਨੂੰ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਤੁਸੀਂ ਇਹਦਾ ਕੋਟ ਸੈੱਟ ਬਣਾ ਸਕਦੇ ਹੋ, ਪਲਾਜ਼ੋ ਸੂਟ ਬਣਾ ਸਕਦੇ ਹੋ, ਸਿੰਪਲ ਸਿੰਪਲ ਸਲਵਾਰ ਸੂਟ ਵੀ ਬਣਾ ਸਕਦੇ ਹੋ। ਨੈਕਸਟ ਆ ਗਈ ਜੀ ਬਹੁਤ ਹੀ ਸੋਹਣੀ ਬਨਾਰਸੀ ਸੂਟਸ ਆ ਗਏ ਆਪਣੇ, ਬਨਾਰਸੀ ਦੁਪੱਟਾ ਐਂਡ ਬਨਾਰਸੀ he suit ਹੈਗਾ, ਠੀਕ ਹੈ ਜੀ। ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਰਹਿਣ ਵਾਲਾ, ਤੁਸੀਂ ਜਿੰਨੇ ਮੀਟਰ ਲੈਣਾ ਚਾਹੋ ਲੈ ਸਕਦੇ ਹੈਗੇ ਹੋ। ਬਹੁਤ ਹੀ ਸੋਹਣਾ ਦੁਪੱਟਾ ਹੈਗਾ, ਫੁੱਲ ਹੈਵੀ ਬਨਾਰਸੀ ਸੋਨਾ ਚਾਂਦੀ ਦਾ ਵਰਕ ਕੀਤਾ ਹੋਇਆ ਉੱਪਰ, ਬਹੁਤ ਹੀ ਪਿਆਰਾ, ਬਹੁਤ ਹੀ ਪਿਆਰਾ ਕਲਰ ਵੀ ਬਹੁਤ ਹੀ ਪਿਆਰਾ ਹੈ, ਮਤਲਬ full heavy party wear collection ਹੈ ਹਲਦੀ ਦੀ ਰਸਮ ਦੇ ਲਈ। ਨੈਕਸਟ ਇਹ ਵੀ ਫੁੱਲ ਹੈਵੀ ਹੈਗਾ, ਔਰਗੈਂਜ਼ਾ ਦਾ ਸੂਟ ਹੈਗਾ, ਬਹੁਤ ਹੀ ਪਿਆਰਾ। ਇਹ ਜੋਰਜਟ ਦੇ ਵਿੱਚ ਵੀ ਹੈਗਾ, ਔਰਗੈਂਜ਼ਾ ਵਿੱਚ ਵੀ ਹੈਗਾ। ਫੁੱਲ ਹੈਵੀ ਵਰਕ ਕੀਤਾ ਹੋਇਆ, ਸੀਕੁਐਂਸ ਵਰਕ ਕੀਤਾ, ਥ੍ਰੈਡ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ। ਨਾਲ ਦੁਪੱਟਾ ਹੈਗਾ, ਬਹੁਤ ਹੀ ਅੱਛਾ ਦੁਪੱਟਾ ਹੈਗਾ। ਤੁਸੀਂ ਦੇਖ ਸਕਦੇ ਹੋ ਫੋਰ ਸਾਈਡ ਦੁਪੱਟੇ ਤੇ ਐਮਬ੍ਰੋਇਡਰੀ ਕੀਤੀ ਹੈ, ਲੇਸਿਸ ਲੱਗੀ ਹੋਈ ਹੈ। ਨੈਕਸਟ ਹੈ ਬਹੁਤ ਹੀ ਸੋਹਣਾ ਮਲਟੀ ਦੁਪੱਟਾ, ਜੋ ਲਾਸਟ ਟਾਈਮ ਬਹੁਤ ਜ਼ਿਆਦਾ ਸੇਲ ਹੋਏ ਸੀ ਆਪਣੇ। ਨੈਕਸਟ ਸੂਟ ਆ ਗਏ, ਤੁਸੀਂ ਦੇਖ ਸਕਦੇ ਹੋ ਇਹ ਵੀ ਫੁੱਲ ਹੈਵੀ ਸੂਟ ਹੈ, ਸਕੈਲਪਿੰਗ ਸੌਰੀ ਸੀਕੁਐਂਸ ਦਾ ਵਰਕ ਕੀਤਾ, ਨਾਲ ਮਲਟੀ ਦੁਪੱਟਾ ਹੈਗਾ ਜਿਹੜਾ ਆਪਾਂ ਇਸ ਨਾਲ ਪੇਅਰ ਕੀਤਾ ਹੈਗਾ, ਬਹੁਤ ਹੀ ਪਿਆਰਾ। ਮਲਟੀ ਦੁਪੱਟੇ ਨਾਲ ਤੁਸੀਂ ਕਿਸੇ ਵੀ ਟਾਈਪ ਦਾ ਸੂਟ ਲੈ ਸਕਦੇ ਹੈਗੇ ਹੋ। ਨੈਕਸਟ ਆ ਗਏ ਬਹੁਤ ਹੀ ਸੋਹਣੇ ਸਟਿਨ ਮਾਡਲ ਦੇ ਇਹ ਸੂਟ ਹੈਗੇ ਆ, ਬਹੁਤ ਹੀ ਸੋਹਣਾ ਮਾਡਲ ਸਿਲਕ ਹੁੰਦੀ ਹੈ ਜੀ, ਉਸ ਦੇ ਉਸ ਫੈਬਰਿਕ ਦੇ ਸੂਟਸ ਨੇ। ਫੁੱਲ ਹੈਵੀ ਪਾਰਟੀ ਵੇਅਰ ਇਹ ਵੀ ਆਪਾਂ ਕਹਿ ਸਕਦੇ ਹੈਗੇ ਆ। ਤੁਸੀਂ ਇਸ ਨੂੰ ਕਿਸੇ ਤਰੀਕੇ ਨਾਲ ਕਸਟਮਾਈਜ਼ ਕਰ ਸਕਦੇ ਹੋ। ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਆਏਗਾ। ਇਸ ਵਿੱਚ ਕਲਰਸ ਆਪਸ਼ਨਸ ਤੁਹਾਨੂੰ ਕਾਫੀ ਮਿਲ ਜਾਣਗੀਆਂ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਸਾਰੇ ਕਲਰਸ ਚੈੱਕ ਕਰਨਾ। ਇਹ ਸਾਰੇ ਹੀ ਫੈਬਰਿਕ ਪਰ ਮੀਟਰ ਦੇ ਅਕੋਰਡਿੰਗ ਆਏਗਾ।
ਜਿਸਨੇ ਜਿਵੇਂ ਵੀ ਆਰਡਰ ਕਰਨਾ, ਜਿੰਨੇ ਮੀਟਰ ਕਰਨਾ, ਢਾਈ ਮੀਟਰ ਦੀ ਕੱਟ ਲੈਣਾ ਜ਼ਰੂਰੀ ਹੈ, ਢਾਈ ਤੋਂ ਨੀਚੇ ਕਟਿੰਗ ਨਹੀਂ ਮਿਲੇਗੀ। ਐਂਡ ਜਿਨ੍ਹਾਂ ਨੇ ਵੀ ਲੈਣਾ, ਸਕਰੀਨਸ਼ੋਟ ਲੈ ਕੇ ਜੋ ਨੰਬਰ ਸਕਰੀਨ 'ਤੇ ਚੱਲ ਰਿਹਾ ਉਸ 'ਤੇ WhatsApp ਕਰਕੇ ਉਹ ਵਾਲੀ ਫੋਟੋ ਸਾਨੂੰ ਭੇਜ ਕੇ, ਫਿਰ ਆਪਣਾ ਐਡਰੈਸ ਸੈਂਡ ਕਰਕੇ, ਨੇਮ, ਪਿੰਨ ਕੋਡ, ਵਿਲੇਜ, ਪਿੰਡ, ਠੀਕ ਹੈ, ਸ਼ਹਿਰ, ਡਿਸਟ੍ਰਿਕਟ, ਤਹਿਸੀਲ ਬਾਰਾ ਪ੍ਰੋਪਰ ਐਡਰੈਸ ਦੱਸ ਕੇ, ਫੋਨ ਨੰਬਰ ਦੱਸ ਕੇ ਐਂਡ ਪੇਮੈਂਟ ਕਰਕੇ। ਪੇਮੈਂਟ ਤੁਸੀਂ ਔਨਲਾਈਨ ਹੀ ਕਰਨੀ ਹੋਏਗੀ, Google Pay, Paytm, PhonePe, direct account ਵਿੱਚ ਪਵਾ ਸਕਦੇ ਹੈਗੇ ਹੋ, ਠੀਕ ਹੈ ਜੀ। ਆਲ ਓਵਰ ਇੰਡੀਆ ਵਿੱਚ ਵੀ ਸ਼ਿਪਿੰਗ ਅਵੇਲੇਬਲ ਹੈ ਐਂਡ ਇੰਟਰਨੈਸ਼ਨਲ ਕੋਰੀਅਰ we available ਹੈ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ ਦੇ ਵਿੱਚ ਹੀ ਔਨਲਾਈਨ ਹੀ ਕਰਨੀ ਹੋਏਗੀ ਜੀ। ਸੋ ਇਸ ਲਈ ਮੈਂ ਕਲੀਅਰ ਕਰ ਰਹੀ ਹਾਂ, ਕਈ ਕਸਟਮਰ ਮੈਸੇਜ ਕਰਕੇ ਸਭ ਕੁਝ ਫਾਈਨਲ ਕਰਕੇ ਫਿਰ ਕਹਿ ਦਿੰਦੇ ਆ ਜੀ ਕੈਸ਼ ਔਨ ਡਿਲੀਵਰੀ ਕਰਨੀ ਹੈ ਅਸੀਂ ਤਾਂ। ਸੋ ਇਸ ਲਈ ਮੈਂ ਦੱਸ ਰਹੀ ਹਾਂ ਵੀ ਆਪਣੇ ਕੋਲ ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ ਦੇ ਵਿੱਚ ਹੀ ਔਨਲਾਈਨ ਵੇ ਨਾਲ ਹੁੰਦੀ ਹੈ। Seven to eight days working day, seven days ਮਤਲਬ ਸੈਟਰਡੇ ਸੰਡੇ ਆਫ ਹੁੰਦਾ ਕਈ ਵਾਰ, ਤਾਂ ਉਦੋਂ ਕੋਰੀਅਰ ਨਹੀਂ ਜਾਂਦੇ। ਸੋ ਜੋ ਵਰਕਿੰਗ ਦੇ ਡੇਜ਼ ਹੁੰਦੇ ਨੇ, ਸੱਤ ਤੋਂ ਅੱਠ ਦੇ ਵਿੱਚ ਕੋਰੀਅਰ ਮਿਲ ਜਾਂਦਾ। Thank you.